ਦੇਖੋ, ਚੋਣਾਂ ਅ, ਨੇੜੇ ਆ ਰਹੀਆਂ ਨੇ ਔਰ ਮੈਂ ਸਮਝਦਾ ਕਿ ਅ, ਪਾਰਟੀ ਦੀ ਤਿਆਰੀ ਹੈ। ਅ, aam aadmi party ਦੇ ਕੰਮਾਂ ਨੂੰ ਦੇਖਦੇ ਹੋਏ ਲੋਕਾਂ ਨੇ ਵੋਟਾਂ ਪਾਉਣੀਆਂ ਨੇ ਔਰ ਪੌਣੇ ਦੋ ਸਾਲ ਦੇ ਵਿੱਚ ਜਿੰਨੇ ਕੰਮ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਨੇ ਕਰ ਦਿੱਤੇ ਨੇ, ਉਹਦਾ ਇੱਕ ਬਹੁਤ ਵੱਡਾ ਸਿਹਰਾ ਹੈ ਜਿਹੜਾ ਉਹ ਲੋਕ ਸਭਾ ਦੀ ਚੋਣਾਂ ਦੇ ਵਿੱਚ aam aadmi party ਨੂੰ ਮਿਲ ਜਾ ਰਿਹਾ ਪੰਜਾਬ ਦੇ ਵਿੱਚ।
ਕਾਂਗਰਸ ਦਾ ਜਿਹੜਾ ਕਾਟੋ ਕਲੇਸ਼ ਚੱਲ ਰਿਹਾ, ਉਹਨੂੰ ਕਿਵੇਂ ਦੇਖਦੇ ਆ? ਇੰਚਾਰਜ ਵੀ ਬਦਲਿਆ ਜਿਹੜੇ ਕੱਲ੍ਹ ਨੇ ਕਾਂਗਰਸ।
ਚਲੋ ਦੇਖੋ, ਇਹ ਤਾਂ ਉਹਨਾਂ ਦਾ ਆਪਦਾ ਇੰਟਰਨਲ ਇਸ਼ੂ ਹੈ ਜੀ, ਮੈਂ ਤਾਂ ਉਹਦੇ ਬਾਰੇ ਕਮੈਂਟ ਕਰਨ ਵਾਲਾ ਕੌਣ ਹੁੰਦਾ, ਪਰ ਇਹ ਅ, ਕਾਂਗਰਸ ਪਾਰਟੀ ਦਾ ਇਹ ਅ, ਜਿਹੜਾ ਕਾਟੋ ਕਲੇਸ਼ ਹੈ, ਇਹ ਕਈ ਵਾਰੀ ਆਪਾਂ ਦੇਖਣ ਨੂੰ ਮਿਲਿਆ। ਅ, ਅ, ਇਹ ਤਾਂ ਉਹਨਾਂ ਦਾ ਆਪਦਾ ਇੰਟਰਨਲ ਮਸਲਾ ਹੈ, ਉਸ ਨੂੰ ਸੰਭਾਲਣ।
ਕੇਂਦਰ ਨੇ ਜਿਹੜਾ ਤੇਈ ਹਜ਼ਾਰ ਕਰੋੜ ਦਾ ਕੱਟ ਲਾਇਆ, ਉਹਨੂੰ ਕਿਵੇਂ ਦੇਖਦੇ ਹੋ? ਪੰਜਾਬ ਤੇ ਕਿੰਨਾ ਕੁ ਅਸਰ ਪਏਗਾ ਜੀ?
ਦੇਖੋ, ਵੱਖ ਵੱਖ ਸਮੇਂ ਦੇ ਉੱਪਰ ਕੇਂਦਰ ਦੀਆਂ ਸਰਕਾਰਾਂ, ਖਾਸ ਤੌਰ ਤੇ ਜੋ ਮੌਜੂਦਾ ਸਰਕਾਰ ਹੈ, ਇਹ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਚਾਹੇ ਆਰ ਡੀ ਐਫ ਦੇ ਪੈਸੇ ਰੋਕਣ ਦੀ ਗੱਲ ਕਰ ਲਈਏ, ਚਾਹੇ ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਰੋਕਣ ਦੀ ਗੱਲ ਕਰ ਲਈਏ, ਚਾਹੇ ਜਿਹੜੀ ਬੋਰੋਇੰਗ ਲਿਮਿਟ ਹੈ ਉਹਦੇ ਉੱਪਰ ਕੱਟ ਲਾਉਣ ਦੀ ਗੱਲ ਕਰ ਲਈਏ, ਹਰ ਪੱਖੋਂ ਪੰਜਾਬ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਪੰਜਾਬੀਆਂ ਨਾਲ ਧੱਕਾ ਕੀਤਾ ਜਾ ਰਿਹਾ, ਜਿਹਨੂੰ ਕਿ ਅ, ਪੰਜਾਬੀ ਕਦੇ ਬਰਦਾਸ਼ਤ ਨਹੀਂ ਕਰਨਗੇ ਤੇ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਕੇਂਦਰ ਸਰਕਾਰ ਨੂੰ ਆਉਣ ਵਾਲੀ ਚੋਣਾਂ ਦੇ ਵਿੱਚ ਦਿੱਤਾ ਜਾਏ। ਅੱਜ ਮੈਂ ਸਮਝਦਾ ਕਿ ਸਾਡੇ ਸਾਰਿਆਂ ਲਈ ਹੀ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਪਾਰਟੀ ਦੇ ਬੜੇ ਵਰਿਸ਼ਟ, ਬੜੇ ਸੀਨੀਅਰ ਲੀਡਰ ਨੇ, ਸਾਡੇ ਵੱਡੇ ਭਰਾ ਨੇ ਸਰ ਗਿਆਨ ਸਿੰਘ ਜੀ ਮੰਗੋ ਸਾਹਿਬ, ਜਿਹੜੇ ਕਿ ਤੇਈਵੀਂ ਵਾਰ ਅ, ਬਾਰ ਕੌਂਸਲ ਅ, ਨਾਭਾ ਦੇ ਪ੍ਰਧਾਨ ਬਣੇ ਨੇ ਔਰ ਮੈਂ ਸਮਝਦਾ ਕਿ ਇਹ ਪੂਰੇ ਪੰਜਾਬ ਦੇ ਵਿੱਚ, ਸ਼ਾਇਦ ਦੇਸ਼ ਦੇ ਰਿਕਾਰਡ ਹੈ ਜਿਹੜਾ ਉਹ ਇਹਨਾਂ ਨੇ ਕਾਇਮ ਕਰ ਦਿੱਤਾ। ਅ, ਔਰ ਵੈਸੇ ਵੀ ਮੈਂ ਸਮਝਦਾ ਕਿ ਇਸ ਅ, ਤਰੀਕੇ ਦੀ ਜਿਹੜੀਆਂ ਪ੍ਰਧਾਨਗੀਆਂ, ਜਿਹੜੀਆਂ ਸਿਰਮੌਰੀਆਂ ਮਿਲਦੀਆਂ ਹੁੰਦੀਆਂ ਨੇ, ਉਹ ਵੈਸੇ ਇੱਕ ਦੋ ਵਾਰ ਦੇ ਵਿੱਚ ਹੀ ਬੰਦਾ ਆਪਦੀ ਅ, ਜਿਹੜੀ ਕ੍ਰੈਡੀਬਿਲਿਟੀ ਹੈ ਖੋ ਬੈਠਦਾ, ਪਰ ਤੇਈਵੀਂ ਵਾਰ ਲਗਾਤਾਰ ਬਣਨਾ, ਇਹ ਤੋਂ ਪਤਾ ਲੱਗਦਾ ਕਿ ਅ, ਮੰਗੋ ਸਾਹਿਬ ਸਿਰਫ ਇਕੱਲੇ ਪਾਰਟੀ ਦੇ ਵਿੱਚ ਹੀ ਨਹੀਂ, ਪਾਰਟੀ ਵਰਕਰਾਂ ਦੇ ਵਿੱਚ ਹੀ ਨਹੀਂ, ਆਪਦੇ ਭਾਈਚਾਰੇ ਦੇ ਵਿੱਚ, ਵਕੀਲਾਂ ਦੇ ਵਿੱਚ ਵੀ ਕਿੰਨੇ ਹਰਮਨ ਪਿਆਰੇ ਨੇ। ਤੇ ਇਸੇ ਗੱਲ ਲਈ ਅਸੀਂ ਇਹਨਾਂ ਦਾ ਸਨਮਾਨ ਕਰਨ ਦੇ ਲਈ, ਅ, ਇਹਨਾਂ ਨੂੰ ਮੁਬਾਰਕਬਾਦ ਦੇਣ ਦੇ ਲਈ ਮੈਂ ਔਰ ਮੇਰੇ ਨਾਲ ਸਾਡੇ ਅ, ਵੀਰ ਐਮ ਐਲ ਏ ਨਾਭਾ ਦੇਵਮਾਨ ਜੀ, ਕਰਨ ਟਿਵਾਣਾ ਜੀ, ਅਸੀਂ ਸਾਰੇ ਇਹਨਾਂ ਦੇ ਘਰ ਪਹੁੰਚੇ ਹਾਂ। ਸੋ ਬਹੁਤ ਬਹੁਤ ਮੁਬਾਰਕਾਂ ਔਰ ਮੈਨੂੰ ਉਮੀਦ, ਆਸ ਹੈ, ਵਿਸ਼ਵਾਸ ਹੈ ਕਿ ਇਸੇ ਤਰੀਕੇ ਦੇ ਨਾਲ ਇਹ ਆਪਣੇ ਭਾਈਚਾਰੇ ਦੀ ਔਰ ਨਾਭੇ ਦੀ ਸੇਵਾ ਜਿਹੜੀ ਉਹ ਕਰਦੇ ਰਹਿਣਗੇ।
ਮੰਤਰੀ ਸਾਹਿਬ, ਜਿਹੜਾ
ਅ, ਲੋਕ ਸਭਾ ਚੋਣਾਂ ਨੂੰ ਕਿਵੇਂ ਦੇਖਦੇ ਹੋ? ਹੁਣ ਲੋਕ ਸਭਾ ਚੋਣਾਂ ਆ ਰਹੀਆਂ।
ਦੇਖੋ, ਚੋਣਾਂ ਅ, ਨੇੜੇ ਆ ਰਹੀਆਂ ਨੇ ਔਰ ਮੈਂ ਸਮਝਦਾ ਕਿ ਅ, ਪਾਰਟੀ ਦੀ ਤਿਆਰੀ ਹੈ। ਅ, aam aadmi party ਦੇ ਕੰਮਾਂ ਨੂੰ ਦੇਖਦੇ ਹੋਏ ਲੋਕਾਂ ਨੇ ਵੋਟਾਂ ਪਾਉਣੀਆਂ ਨੇ ਔਰ ਪੌਣੇ ਦੋ ਸਾਲ ਦੇ ਵਿੱਚ ਜਿੰਨੇ ਕੰਮ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਨੇ ਕਰ ਦਿੱਤੇ ਨੇ, ਉਹਦਾ ਇੱਕ ਬਹੁਤ ਵੱਡਾ ਸਿਹਰਾ ਹੈ ਜਿਹੜਾ ਉਹ ਲੋਕ ਸਭਾ ਦੀ ਚੋਣਾਂ ਦੇ ਵਿੱਚ aam aadmi party ਨੂੰ ਮਿਲ ਜਾ ਰਿਹਾ ਪੰਜਾਬ ਦੇ ਵਿੱਚ।
ਕਾਂਗਰਸ ਦਾ ਜਿਹੜਾ ਕਾਟੋ ਕਲੇਸ਼ ਚੱਲ ਰਿਹਾ, ਉਹਨੂੰ ਕਿਵੇਂ ਦੇਖਦੇ ਆ? ਇੰਚਾਰਜ ਵੀ ਬਦਲਿਆ ਜਿਹੜੇ ਕੱਲ੍ਹ ਨੇ ਕਾਂਗਰਸ।
ਚਲੋ ਦੇਖੋ, ਇਹ ਤਾਂ ਉਹਨਾਂ ਦਾ ਆਪਦਾ ਇੰਟਰਨਲ ਇਸ਼ੂ ਹੈ ਜੀ, ਮੈਂ ਤਾਂ ਉਹਦੇ ਬਾਰੇ ਕਮੈਂਟ ਕਰਨ ਵਾਲਾ ਕੌਣ ਹੁੰਦਾ, ਪਰ ਇਹ ਅ, ਕਾਂਗਰਸ ਪਾਰਟੀ ਦਾ ਇਹ ਅ, ਜਿਹੜਾ ਕਾਟੋ ਕਲੇਸ਼ ਹੈ, ਇਹ ਕਈ ਵਾਰੀ ਆਪਾਂ ਦੇਖਣ ਨੂੰ ਮਿਲਿਆ। ਅ, ਇਹ ਤਾਂ ਉਹਨਾਂ ਦਾ ਆਪਦਾ ਇੰਟਰਨਲ ਮਸਲਾ ਹੈ, ਉਸ ਸਵਾਲ
ਕੇਂਦਰ ਨੇ ਜਿਹੜਾ ਤੇਈ ਹਜ਼ਾਰ ਕਰੋੜ ਦਾ ਕੱਟ ਲਾਇਆ, ਉਹਨੂੰ ਕਿਵੇਂ ਦੇਖਦੇ ਹੋ? ਪੰਜਾਬ ਦੇ ਕਿੰਨਾ ਕੁ ਅਸਰ ਪਏਗਾ ਜੀ?
ਦੇਖੋ, ਇਸ ਤਰ੍ਹਾਂ ਕਿ ਵੱਖ-ਵੱਖ ਸਮੇਂ ਦੇ ਉੱਪਰ ਕੇਂਦਰ ਦੀਆਂ ਸਰਕਾਰਾਂ, ਖਾਸ ਤੌਰ ਤੇ ਜੋ ਮੌਜੂਦਾ ਸਰਕਾਰ ਹੈ, ਇਹ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਚਾਹੇ ਆਰਡੀਐਫ ਦੇ ਪੈਸੇ ਰੋਕਣ ਦੀ ਗੱਲ ਕਰ ਲਈਏ, ਚਾਹੇ ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਰੋਕਣ ਦੀ ਗੱਲ ਕਰ ਲਈਏ, ਚਾਹੇ ਜਿਹੜੀ ਬੋਰੋਇੰਗ ਲਿਮਿਟ ਹੈ ਉਹਦੇ ਉੱਪਰ ਕੱਟ ਲਾਉਣ ਦੀ ਗੱਲ ਕਰ ਲਈਏ, ਹਰ ਪੱਖੋਂ ਪੰਜਾਬ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਪੰਜਾਬੀਆਂ ਨਾਲ ਧੱਕਾ ਕੀਤਾ ਜਾ ਰਿਹਾ, ਜਿਹਨੂੰ ਕਿ ਪੰਜਾਬੀ ਕਦੇ ਬਰਦਾਸ਼ਤ ਨਹੀਂ ਕਰਨਗੇ ਤੇ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਕੇਂਦਰ ਸਰਕਾਰ ਨੂੰ ਆਉਣ ਵਾਲੀ ਚੋਣਾਂ ਦੇ ਵਿੱਚ ਦਿੱਤਾ ਜਾਏਗਾ।
ਭਵਿੱਖ ਕਿਵੇਂ ਦੇਖਦੇ ਹੋ ਬੀਜੇਪੀ ਤੇ ਕਾਂਗਰਸ ਦਾ?
ਨਹੀਂ, ਮੈਂ ਦੇਖੋ ਜੀ, ਕੋਈ ਮੈਂ ਕੋਈ ਜੋਤਸ਼ੀ ਤਾਂ ਹੈ ਨਹੀਂਗਾ, ਭਵਿੱਖ ਕਿਵੇਂ ਦੇਖਦੇ ਆ, ਇਹ ਤਾਂ ਲੋਕਾਂ ਨੇ ਦੇਖਣਾ ਹੁੰਦਾ। ਜਿਹੜਾ ਕੋਈ ਜਿਹੋ ਜਿਹੀ ਕਾਰਗੁਜ਼ਾਰੀ ਕਰੂਗਾ ਲੋਕ, ਇਹ ਇਹ ਉਹ ਪੁਰਾਣੇ ਸਮੇਂ ਗਏ ਕਿ ਜਦੋਂ ਇਲੈਕਸ਼ਨ ਤੋਂ ਚਾਰ ਦਿਨ ਪਹਿਲਾਂ ਆਓ ਤੇ ਕੋਈ ਲੋਕ ਲੁਭਾਵਣਾ ਨਾਅਰਾ ਜਾਂ ਜਾਂ ਲਾਰਾ ਲੱਪਾ ਲਾਓ ਤੇ ਲੋਕਾਂ ਤੋਂ ਵੋਟਾਂ ਲੈ ਲਓ। ਲੋਕ ਅੱਜ ਦੀ ਡੇਟ ਦੇ ਵਿੱਚ ਮੀਡੀਆ, ਸੋਸ਼ਲ ਮੀਡੀਆ ਦੇ ਜ਼ਰੀਏ, ਤੁਹਾਡੇ ਭਰਾਵਾਂ ਦੇ ਜ਼ਰੀਏ ਬਹੁਤ ਅਵੇਅਰ ਨੇ, ਬਹੁਤ ਸਿਆਣੇ ਸੁਲਝੇ ਹੋਏ ਨੇ। ਉਹ ਕੱਲੀ ਕੱਲੀ ਚੀਜ਼ ਨੋਟਿਸ ਕਰਦੇ ਨੇ, ਚੁੱਪ ਰਹਿੰਦੇ ਨੇ ਤੇ ਉਹਦਾ ਹਿਸਾਬ ਕਿਤਾਬ ਹੈ ਜਿਹੜਾ ਉਹ ਚੋਣਾਂ ਦੇ ਵਿੱਚ ਕਰਦੇ ਨੇ। ਹੁਣ ਇਹ ਤਾਂ ਲੋਕਾਂ ਨੇ ਡਿਸਾਈਡ ਕਰਨਾ ਹੈ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਬੀਜੇਪੀ ਹੈ ਜਾਂ aam aadmi party ਹੈ। ਇਹ ਤਾਂ ਲੋਕਾਂ ਨੇ ਡਿਸਾਈਡ ਕਰਨਾ ਕਿ ਕਿਹਦੀ ਕਾਰਗੁਜ਼ਾਰੀ ਕਿੰਨੇ ਸਮੇਂ ਦੇ ਵਿੱਚ ਕਿਹੋ ਜਿਹੀ ਰਹੀ ਹੈ।
ਅਰੋੜਾ ਸਾਹਿਬ, ਤਿੰਨੋਂ ਪਾਰਟੀਆਂ ਸੱਤਾ 'ਚ ਰਹਿ ਚੁੱਕੀਆਂ, ਪਰ ਮਹਾਰਾਜ ਦੀ ਬੇਅਦਬੀ, ਚਾਹੇ ਬਹਿਬਲ ਕਲਾਂ, ਚਾਹੇ ਬਰਗਾੜੀ ਹੈ, ਚਾਹੇ ਦੋ ਸਿੰਘਾਂ ਦੀ ਸ਼ਹੀਦੀ ਹੈ, ਹੁਣ ਤੱਕ ਇਨਸਾਫ ਨਹੀਂ ਮਿਲਿਆ। ਕੇਜਰੀਵਾਲ ਸਾਹਿਬ ਵੱਲੋਂ ਵੀ ਪੰਜਾਬ 'ਚ ਐਂਟਰੀ ਵੇਲੇ ਸਭ ਨੂੰ ਪਹਿਲਾਂ ਇਹੀ ਕਿਹਾ ਗਿਆ ਸੀ ਵੀ ਅਸੀਂ ਸਰਕਾਰ ਬਣਾਉਂਦੇ ਸਾਰ ਇਨਸਾਫ ਦੇਵਾਂਗੇ।
ਦੇਖੋ, ਇਸ ਤਰ੍ਹਾਂ ਕਿ ਸਰਕਾਰ ਵੱਲੋਂ ਇੱਕ ਲੀਗਲ, ਇੱਕ ਐਡਮਿਨਿਸਟ੍ਰੇਟਿਵ ਪ੍ਰੋਸੈਸ ਹੁੰਦਾ ਜੀ, ਜੁਡੀਸ਼ੀਅਲ ਪ੍ਰੋਸੈਸ ਹੁੰਦਾ। ਇਹ ਮਸਲਾ ਸਾਡੀ ਸਰਕਾਰ ਬਣਨ ਤੋਂ ਪਹਿਲਾਂ ਫਰਵਰੀ ਦੋ ਹਜ਼ਾਰ ਬਾਈ ਤੋਂ ਹੀ ਪਹਿਲਾਂ ਪਿਛਲੇ ਸੱਤਾਂ ਸਾਲਾਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ, ਚਾਹੇ ਉਹ ਅਕਾਲੀ ਦਲ ਭਾਜਪਾ ਦੀ ਸੀਗੀ ਤੇ ਚਾਹੇ ਕਾਂਗਰਸ ਸੀਗੀ, ਇੰਨਾ ਕੁ ਇਸ ਮਸਲੇ ਨੂੰ ਉਲਝਾ ਕੇ ਰੱਖ ਦਿੱਤਾ, ਇੰਨਾ ਕੁ ਗੁੰਝਲਦਾਰ ਕਰ ਦਿੱਤਾ ਕਿ ਉਹ ਸਾਰੀਆਂ ਗੱਠਾਂ ਖੋਲ੍ਹਣ ਦੇ ਵਿੱਚ ਲੀਗਲੀ ਵੀ, ਐਡਮਿਨਿਸਟ੍ਰੇਟਿਵਲੀ ਵੀ ਸਮਾਂ ਜ਼ਰੂਰ ਲੱਗਦਾ। ਉਹਦੇ ਉੱਪਰ ਸਰਕਾਰ ਹੈ ਜਿਹੜੀ ਪੂਰੀ ਇਮਾਨਦਾਰੀ ਦੇ ਨਾਲ ਲੱਗੀ ਹੋਈ। ਮੈਨੂੰ ਵਿਸ਼ਵਾਸ ਹੈ ਕਿ ਗੁਰੂ ਸਾਹਿਬ ਦੀ ਮਿਹਰ ਰਹੀ ਤੇ ਇਹ ਗੱਠਾਂ ਵੀ ਬੜੀ ਜਲਦੀ ਖੋਲ੍ਹ ਕੇ ਇਨਸਾਫ ਹੈ ਜਿਹੜਾ ਉਹ ਦਿੱਤਾ ਜਾਏਗਾ।